ਮਹਾਰਾਜਾ agarsain ਕੀ ਜੈ। ਮੈਂ madan mittal, ਪ੍ਰਧਾਨ ਅਗਰਵਾਲ ਧਰਮਸ਼ਾਲਾ ਅਤੇ ਸਕੂਲ ਪ੍ਰਬੰਧਕ ਕਮੇਟੀ ਅਤੇ ਸਮੂਹ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾਰਾਜਾ agarsain ਜਯੰਤੀ ਜੀ ਦੇ ਪਾਵਨ ਜਯੰਤੀ ਤੇ ਵਧਾਈ ਦਿੰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਰਾਜਾ agarsain ਦੀ ਜਯੰਤੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਅਗਰਵਾਲ ਧਰਮਸ਼ਾਲਾ ਵਿੱਚ ਮਿਤੀ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਦਿਨ ਵੀਰਵਾਰ ਨੂੰ ਮਨਾ ਰਹੇ ਹਾਂ। ਸਵੇਰੇ ਨੌਂ ਵਜੇ ਝੰਡੇ ਦੀ ਰਸਮ ਅਤੇ ਮਹਾਰਾਜਾ agarsain ਜੀ ਦੀ ਪੂਜਾ ਅਤੇ ਆਰਤੀ ਕੀਤੀ ਜਾਵੇਗੀ। ਰਾਤੀ ਅੱਠ ਵਜੇ ਪੂਜਾ ਅਤੇ ਆਰਤੀ ਕੀਤੀ ਜਾਵੇਗੀ। ਰਾਤੀ ਅੱਠ ਵਜੇ ਵੱਖ-ਵੱਖ ਸਕੂਲ ਸਕੂਲ ਦੇ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਊਗਾ ਜਾਵੇਗਾ। ਇਸ ਸੰਬੰਧ ਵਿੱਚ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਮਹਾਰਾਜਾ agarsain ਜਯੰਤੀ ਦੇ ਪਾਵਨ ਤਿਉਹਾਰ ਤੇ ਨੂੰ ਧੂਮਧਾਮ ਨਾਲ ਰਲ ਮਿਲ ਕੇ ਮਨਾਈਏ। ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਮਹਾਰਾਜਾ agarsain ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਇਸ ਮੌਕੇ ਤੇ ਲੰਗਰ ਪ੍ਰਸ਼ਾਦ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਰਾਤੀ ਗਿਆਰਾਂ ਵਜੇ ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ ਦੇਖਣ ਨੂੰ ਮਿਲੇਗਾ। ਮਹਾਰਾਜਾ agarsain ਕੀ ਜੈ।